ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ, ਤੇ ਅੱਜ ਆਪਾਂ ਗੱਲ ਕਰਾਂਗੇ ਕਣਕ ਸਰੋਂ ਦੇ ਰੇਟਾਂ ਦੀ ਤੇ ਬਾਜ਼ਾਰ ਦੀ ਹਲਚਲ ਦੀ ਸਾਰੀ ਅੱਜ ਆਪਾਂ ਗੱਲਬਾਤ ਕਰਦੇ ਹਾਂ। ਤੇ ਸ਼ੁਰੂਆਤ ਕਰਦੇ ਹਾਂ ਜੀ ਕਣਕ ਦੇ ਰੇਟਾਂ ਤੋਂ। ਜਿਹੜੇ ਅੱਜ ਦੇ ਦਿੱਲੀ ਮੰਡੀ ਦੇ ਰੇਟ ਰਹੇ ਜੀ, ਉਹ ਸਤਾਈ ਸੌ ਚਾਲੀ ਰੁਪਏ ਰਿਹਾ ਜੀ ਕਣਕ ਦਾ rate. M P line, U P line ਤੇ ਰਾਜਸਥਾਨ ਲਾਈਨ, ਤਿੰਨੇ ਲਾਈਨਾਂ ਸੇਮ ਰਹੀਆਂ। ਓਵਰਆਲ ਜਿਹੜੀ ਮਾਰਕੀਟ ਹੈ ਜੀ, ਉਹ ਅੱਜ ਪੱਚੀ ਸੌ ਤੇ ਵੀਹ ਰੁਪਈਆਂ ਤੋਂ ਲੈ ਕੇ ਬਾਈ ਸਤਾਈ ਸੌ ਚਾਲੀ ਰੁਪਈਆਂ ਤੱਕ ਲੱਗੀ ਹੈ। ਤੇ ਜੇ ਆਪਾਂ ਗੱਲ ਕਰੀਏ ਪੁਰਾਣੀ ਕਣਕ ਦੀ, ਪੁਰਾਣੀ ਕਣਕ ਦਾ ਰੇਟ ਅੱਜ ਉਨੱਤੀ ਸੌ ਵੀਹ ਰੁਪਈਆਂ ਤੱਕ ਅੱਜ ਵਿਕੀ ਹੈ। ਕੁਝ ਕੁ ਢੇਰੀਆਂ ਨੀਮਚ ਮੰਡੀ ਦੇ ਵਿੱਚ ਲੱਗੀਆਂ ਤੇ ਕੁਝ ਕੁ ਢੇਰੀਆਂ ਦਿੱਲੀ ਮੰਡੀ ਦੇ ਵਿੱਚ ਵੀ ਲੱਗੀਆਂ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਮੰਡੀਵਾਰ, ਤੇ ਸਭ ਤੋਂ ਪਹਿਲਾਂ ਗੱਲ ਕਰਦੇ ਆਪਾਂ ਨਰੇਲਾ ਮੰਡੀ ਦੀ, ਜਿੱਥੇ ਲੱਗੀ ਹੈ ਜੀ ਛੱਬੀ ਸੌ ਤੀਹ ਰੁਪਈਏ, ਹਿਸਾਰ ਮੰਡੀ ਛੱਬੀ ਸੌ ਰੁਪਈਏ ਜੀ, ਰੋਹਤਕ ਮੰਡੀ ਛੱਬੀ ਸੌ ਰੁਪਈਏ। ਉਸ ਤੋਂ ਬਾਅਦ ਆਉਂਦੀ ਹੈ ਜੀ ਕੋਟਕਪੂਰਾ ਮੰਡੀ ਪੱਚੀ ਸੌ ਤੇ ਪਝੱਤਰ ਰੁਪਈਏ। ਫਿਰ ਆਉਂਦੀ ਹੈ ਜੀ ਰਾਜਕੋਟ ਮੰਡੀ ਛੱਬੀ ਸੌ ਤੇ ਵੀਹ ਰੁਪਈਏ। ਉਸ ਤੋਂ ਬਾਅਦ ਆਉਂਦੀ ਹੈ ਜੀ ਘੜਸਾਣਾ ਮੰਡੀ ਛੱਬੀ ਸੌ ਤੇ ਅੱਸੀ ਰੁਪਈਏ ਜੀ। ਫਿਰ ਆਪਾਂ ਹੁਣ ਜੇ ਗੱਲ ਕਰੀਏ ਪੰਜਾਬ ਦੀਆਂ ਮੰਡੀਆਂ ਦੀ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਹੈਗੀ ਅੰਮ੍ਰਿਤਸਰ ਮੰਡੀ ਛੱਬੀ ਸੌ ਰੁਪਈਏ, ਖੰਨਾ ਮੰਡੀ ਛੱਬੀ ਸੌ ਰੁਪਈਏ ਤੇ ਬਜੋਈ ਮੰਡੀ ਪੱਚੀ ਸੌ ਪੱਚੀ ਰੁਪਈਏ, ਤਰਨਤਾਰਨ ਮੰਡੀ ਛੱਬੀ ਸੌ ਤੇ ਤੀਹ ਰੁਪਈਏ ਜੀ। ਓਵਰਆਲ ਰੇਟ ਅੱਜ ਦਾ ਜਿਹੜਾ ਰਿਹਾ ਉਹ ਸਤਾਈ ਸੌ ਤੇ ਚਾਲੀ ਰੁਪਈਏ ਰਿਹਾ। ਹੁਣ ਗੱਲ ਕਰਦੇ ਆਪਾਂ ਸਰ੍ਹੋਂ ਦੇ ਰੇਟਾਂ ਦੀ। ਸਰ੍ਹੋਂ ਦੇ ਰੇਟਾਂ ਦੇ ਵਿੱਚ ਬਈ ਉਸੇ ਸਥਿਰਤਾ ਬਣੀ ਹੋਈ ਹੈ, ਸਤਾਹਠ ਸੌ ਤੇ ਪਝੱਤਰ ਰੁਪਈਏ ਅੱਜ ਦਾ ਸਿਰਾ ਗਿਆ ਜੀ। ਜੇ ਮੰਡੀਵਾਰ ਗੱਲ ਕਰੀਏ, ਮੰਡੀਵਾਰ ਦੇ ਵਿੱਚ ਹੈਗਾ ਜੀ ਸਭ ਤੋਂ ਪਹਿਲੀ ਮੰਡੀ ਆਉਂਦੀ ਹੈ ਜੀ ਹਿਸਾਰ ਮੰਡੀ, ਜਿੱਥੇ ਲੱਗਿਆ ਤਰੇਹਠ ਸੌ ਤੇ ਪੱਚੀ ਰੁਪਈਏ ਜੀ। ਉਸ ਤੋਂ ਬਾਅਦ ਜੀ ਘੜਸਾਣਾ ਮੰਡੀ ਪੈਂਹਠ ਸੌ ਤੇ ਪੱਚੀ ਰੁਪਈਏ। ਜੇ ਓਵਰਆਲ ਗੱਲ ਕਰੀਏ ਆਪਾਂ ਅੱਜ ਦੇ ਜਿਹੜੇ ਦੁਪਹਿਰ ਦੇ ਰੇਟ ਹੈ, ਦੁਪਹਿਰ ਦੇ ਰੇਟਾਂ ਤੋਂ ਬਾਅਦ ਬਈ ਡੇਢ ਸੌ ਰੁਪਈਏ ਦੀ ਮੰਦੀ ਅੱਜ ਸਾਰੀ ਮਾਰਕੀਟ ਦੇ ਵਿੱਚ ਸਰੋਂ ਦੇ ਵਿੱਚ ਵੇਖਣ ਨੂੰ ਮਿਲੀ ਹੈ। ਇਹ ਕੋਈ ਵੱਡੀ ਗੱਲ ਨਹੀਂ ਗੀ, ਇੰਨਾ ਕੁ ਅਪ ਡਾਊਨ ਆਉਂਦਾ ਜਾਂਦਾ ਰਹਿੰਦਾ, ਸੋ ਇਸ ਨੂੰ ਵੇਖ ਕੇ ਘਬਰਾਓ ਨਾ ਬਾਈ।